ਕਿ ਹਰ ਰੋਜ਼ ਕੋਈ ਨਾ ਕੋਈ ਨਵੀਂ ਵਾਰਦਾਤ ਹੋ ਰਹੀ ਹੈ, ਹੋਰ ਦੀ ਹੀ ਹੋਰ। ਦੋਸਤੋ, ਹੈਰਾਨ ਹਾਂ, ਜਾਡਲੇ ਵਿਖੇ ਤੀਜੀ ਮੰਜ਼ਲ ਤੇ ਚੋਰ ਮੰਕੀ ਮੈਨ ਬਣ ਕੇ ਚੜ੍ਹ ਜਾਂਦੇ ਨੇ। ਇਹ ਚੋਰ ਕਿਵੇਂ ਦਿਖਾਉਂਦੇ ਨੇ ਇੰਨੇ ਜ਼ੋਰ ਦੋਸਤੋ, ਕਿਵੇਂ ਦਿਖਾਉਂਦੇ ਨੇ ਇੰਨੇ ਜ਼ੋਰ ਦੋਸਤੋ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ੇਅਰ ਤੋਂ ਨਜ਼ਰ ਆਉਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ ਅਸੀਂ ਜਾਡਲੇ ਵਿਖੇ ਮੌਜੂਦ ਹਾਂ, ਸੰਘਣੇ ਬਾਜ਼ਾਰ ਵਿੱਚ ਹਾਂ ਔਰ ਤੁਸੀਂ ਤਸਵੀਰਾਂ ਰਾਹੀਂ ਦੇਖ ਪਾ ਰਹੇ ਹੋ ਕਿ ਤੀਜੀ ਮੰਜ਼ਿਲ ਤੇ ਅਸੀਂ ਮੌਜੂਦ ਹਾਂ। ਬਾਜ਼ਾਰ ਦੇ ਵਿੱਚ ਇਹ ਦੁਕਾਨ ਹੈ, ਆਲੇ ਦੁਆਲੇ ਘਰ ਵੀ ਨੇ, ਦੁਕਾਨਾਂ ਵੀ ਨੇ ਔਰ ਇਹ ਤੀਜੀ ਮੰਜ਼ਿਲ ਹੈ। ਪਰ ਹੈਰਾਨੀ ਵਾਲੀ ਗੱਲ, ਚੌਂਕਾ ਦੇਣ ਵਾਲੀ ਗੱਲ ਇਹ ਹੈ ਕਿ ਚੋਰ ਜਿਹੜੇ ਆ ਉਹ ਮੰਕੀ ਮੈਨ ਬਣ ਕੇ ਸ਼ਕਤੀਮਾਨ ਵਾਲੀ ਪਾਵਰ ਲੈ ਕੇ ਪਤਾ ਨਹੀਂ ਕਿਵੇਂ ਆ ਤੀਜੀ ਮੰਜ਼ਿਲ ਤੇ ਪਹੁੰਚਦੇ ਆ, ਤੀਜੀ ਮੰਜ਼ਿਲ ਤੱਕ ਅੱਪੜਦੇ ਆ ਔਰ ਉਸ ਤੋਂ ਬਾਅਦ ਆ ਜਿਹੜਾ ਦਰਵਾਜ਼ਾ ਹੁੰਦਾ, ਆ ਦਰਵਾਜ਼ੇ ਨੂੰ ਖੋਲ੍ਹ ਲੈਂਦੇ। ਦਰਵਾਜ਼ਾ ਅੰਦਰੋਂ ਲੌਕ ਸੀਗਾ ਕਿ ਅਣਗਹਿਲੀ ਹੋ ਗਈ, ਲੌਕ ਨਹੀਂ ਲਾਇਆ, ਇਹ ਦੁਕਾਨਦਾਰ ਕਹਿੰਦੇ। ਹੁਣ ਅਸੀਂ ਪੂਰੀ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, ਪਰ ਇਧਰੋਂ ਵਿਰਲ ਹੈਗੀ ਆ। ਚੋਰਾਂ ਨੇ ਇਸ ਵਿਰਲ ਨੂੰ ਯੂਜ਼ ਕਰਦੇ ਹੋਏ, ਵਰਤਦੇ ਹੋਏ ਆਹ ਕਹਿੰਦੇ ਲੱਕੜੀ ਦੀ ਮਦਦ ਦੇ ਨਾਲ ਜਿਹੜਾ ਦਰਵਾਜ਼ਾ ਖੋਲ੍ਹ ਲਿਆ ਔਰ ਉਸ ਤੋਂ ਬਾਅਦ ਥੱਲੇ ਜਾ ਕੇ ਨਗਦੀ ਜਿਹੜੀ ਆ ਉਹ ਚੋਰੀ ਕੀਤੀ ਆ ਤੇ ਸ਼ੇਰਵਾਨੀਆਂ ਤੇ ਲਹਿੰਗੇ ਵੀ ਚੋਰੀ ਕੀਤੇ ਆ। ਸੰਜੀਵ ਵੀਰ ਨਾਲ ਨੇ, ਇਹਨਾਂ ਦਾ ਨੁਕਸਾਨ ਹੋਇਆ। ਇਹ ਦੱਸਦੇ ਆ ਕਿ ਕੋਈ ਧਾਰਮਿਕ ਸਮਾਗਮ ਵੀ ਸੀ 2-3 ਦਿਨ ਪਹਿਲਾਂ, ਜਿਹਦੇ ਕਰਕੇ ਕਹਿੰਦੇ ਹੋ ਸਕਦਾ ਕਿ ਸਾਡੇ ਵੱਲੋਂ ਆਹ ਦਰਵਾਜ਼ਾ ਖੁੱਲ੍ਹਾ ਨਾ ਕਿਤੇ ਰਹਿ ਗਿਆ ਹੋਵੇ, ਕਿਉਂਕਿ ਬਿਜਲੀ ਵਾਲੇ ਜਿਹੜੇ ਉੱਪਰ ਆਉਂਦੇ ਸੀ।
ਹਾਂਜੀ।
ਜੀ ਭਾਜੀ, ਪੂਰੀ ਕਹਾਣੀ ਜਿਹੜੀ ਆ ਉਹ ਸਮਝਾ ਦਿਓ ਇੱਕ ਵਾਰੀ।
ਕਹਾਣੀ ਭਾਅ ਜੀ ਜਿੱਦਾਂ ਕੱਲ੍ਹ ਪਰਸੋਂ ਦੇ ਇੱਥੇ, ਪਰਸੋਂ ਜਗਰਾਤਾ ਸੀਗਾ ਇੱਥੇ ਅਤੇ ਉਹ ਇੱਥੇ ਲੜੀਆਂ ਲੁੜੀਆਂ ਸਾਰੇ ਬਾਜ਼ਾਰ 'ਚ ਲੱਗਦੀਆਂ ਸਾਡੇ ਮੇਨ ਮੇਨ ਬਾਜ਼ਾਰ 'ਚ ਮਾਰਕੀਟ 'ਚ ਜਗਰਾਤਾ।
ਹੂੰ ਠੀਕ ਹੈ ਜੀ, ਠੀਕ ਹੈ।
ਅਤੇ ਉਹ ਲੜੀਆਂ ਲੁੜੀਆਂ ਲੱਗੀਆਂ ਸੀ ਅਤੇ ਉਹ ਬਿਜਲੀ ਵਾਲੇ ਜਿੱਦਾਂ ਦੋ ਕੁ ਦਿਨ ਉੱਪਰ ਥੱਲੇ ਆਏ ਆ ਅਤੇ ਕੱਲ੍ਹ ਵੀ ਜਿੱਦਾਂ ਉੱਪਰ ਆਏ, ਹੁਣ ਇਹ ਨਹੀਂ ਪਤਾ ਉਹਨਾਂ ਕੋਲ ਦਰਵਾਜ਼ਾ ਖੁੱਲ੍ਹਾ ਰਹਿ ਗਿਆ ਜਾਂ ਕਿੱਦਾਂ ਵੀ ਹੈ ਜਾਂ ਖੋਲ੍ਹ ਲਿਆ।
ਜਾਂ ਖੋਲ੍ਹ ਲਿਆ, ਕਿਉਂਕਿ ਜਿਵੇਂ ਆਪਾਂ ਦੇਖ ਵੀ ਪਾ ਰਹੇ ਸੀਗੇ, ਪਹਿਲਾਂ ਇੱਕ ਲੜਕਾ ਮੌਜੂਦ ਸੀ, ਉਹਨੇ ਡੰਡੇ ਨਾਲ ਪਾ ਕੇ ਖੋਲ੍ਹ ਕੇ ਦਿਖਾਇਆ ਜੀ, ਤਾਂ ਹੋ ਸਕਦਾ ਉਹਨਾਂ ਨੇ ਤਾਂ ਖੋਲ੍ਹ ਲਿਆ ਹੋਵੇ ਦਰਵਾਜ਼ੇ ਨੂੰ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ, ਅਤੇ ਕੱਲ੍ਹ ਇੱਥੇ ਸਾਡੇ ਕਵਾਲੀਆਂ ਸੀ, ਪ੍ਰੋਗਰਾਮ ਸੀਗਾ ਇੱਕ ਹੋਰ ਅਤੇ ਉਹ ਹਾਂਜੀ, ਕੱਲ੍ਹ 1-1:30 ਵਜੇ ਤੱਕ ਵੀ ਯਾਨੀ ਇੱਥੇ ਆਈ ਚਲਾਈ ਸੀਗੀ।
ਅੱਛਾ, 2 ਦਿਨ ਲਗਾਤਾਰ ਪ੍ਰੋਗਰਾਮ ਸੀ।
ਹੁਣ ਇਹ ਨਹੀਂ ਪਤਾ ਇੰਨੇ ਦੇ ਵਿੱਚ ਹੀ ਕੋਈ ਕੰਮ ਕਰ ਗਏ ਇੱਥੋਂ।
ਅੱਛਾ, ਉੱਤੇ ਵਾਸ਼ਰੂਮ ਹੈ ਕਿ ਇੱਧਰ ਤੁਹਾਡੇ ਕੀ ਹੈ? ਤੁਸੀਂ ਉੱਤੇ ਆਉਂਦੇ ਬਾਰ-ਬਾਰ ਗੇੜਾ ਰਹਿੰਦਾ ਕਿ ਨਹੀਂ?
ਇਹ ਹਾਂਜੀ ਹਾਂਜੀ, ਰਹਿੰਦਾ ਗੋਦਾਮ ਆ ਭਾਅ ਜੀ ਆਪਣਾ।
ਅੱਛਾ, ਗੋਦਾਮ ਆ।
ਹਾਂਜੀ।
ਪਰ ਇੱਧਰ ਜੇ ਉੱਪਰ ਆਉਣਾ ਹੋਵੇ ਤਾਂ ਬੰਦਾ ਕੋਈ ਛਾਲ ਮਾਰ ਕੇ ਤਾਂ ਆ ਨਹੀਂ ਸਕਦਾ, ਪੌੜੀ ਲਿਆਣੀ ਔਖੀ ਹੈ, ਤਾਂ ਆਇਆ ਕਿੱਦਾਂ ਹੋਵੇਗਾ?
ਭਾਅ ਜੀ ਇਹ ਭਾਅ ਜੀ ਸਮਝ ਤੋਂ ਬਾਹਰ, ਜਿੱਦਾਂ ਮੁੰਡੇ ਕਈ ਵਾਰੀ ਮੈਂ ਦੇਖਿਆ ਅੱਗੇ ਵੀ ਇੱਥੇ ਆਉਂਦੇ ਆ, ਕਬੂਤਰ ਕਬਾਤਰ ਉਹਨਾਂ ਦੇ ਹੁੰਦੇ ਆ, ਉਹ ਆ ਜਾਂਦੇ ਉੱਪਰ ਚੜ੍ਹ ਜਾਂਦੇ ਇੱਧਰੋਂ।
ਕਬੂਤਰ ਉੱਡਦੇ ਕਿ ਬੰਦੇ ਉੱਡਦੇ ਆ?
ਨਹੀਂ ਨਹੀਂ, ਕਬੂਤਰ ਲੈ ਕੇ ਜਿੱਦਾਂ ਉਹਨਾਂ ਦੇ ਕਬੂਤਰ ਇੱਥੇ ਉੱਪਰ ਆ ਜਾਂਦੇ ਆ, ਜਿਹੜੇ ਕਬੂਤਰਬਾਜੀ ਕਰਦੇ ਮੁੰਡੇ, ਉਹ ਫਿਰ ਉੱਪਰ ਚੜ੍ਹ ਜਾਂਦੇ ਇੱਧਰੋਂ ਕਿਤੇ ਨਾ ਕਿਤੇ ਪਾਸਿਓਂ।
ਹੂੰ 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 ਚੜ੍ਹ ਕਿੱਥੇ ਜਾਂਦੇ ਆ?
ਪਤਾ ਨਹੀਂ ਭਾਅ ਜੀ, ਸਾਨੂੰ ਵੀ ਨਹੀਂ ਪਤਾ, ਅਸੀਂ ਤਾਂ ਉੱਪਰੋਂ ਲਾਏ ਇੱਕ ਦੋ ਵਾਰੀ ਬੰਦੇ ਉਹ।
ਹੂੰ, ਅੱਛਾ, ਤੇ ਫਿਰ ਕਿਸ ਤੇ ਸ਼ੱਕ ਹੈ ਹੁਣ?
ਅਤੇ ਇੱਧਰੋਂ ਪਤਾ ਨਹੀਂ ਕਿੱਧਰੋਂ ਟੱਪ ਟੁੱਪ ਕੇ। ਸ਼ੱਕ ਭਾਅ ਜੀ ਹੁਣ ਕਿਹਤੇ ਸ਼ੱਕ ਕਰੀਏ ਅਸੀਂ।
ਚਲ ਆਪਾਂ ਇੱਕ ਵਾਰੀ ਥੱਲੇ ਦਿਖਾ ਦਈਏ ਜਿਹੜਾ ਮੌਕਾ ਹੈ। ਪੁਲਿਸ ਕੰਪਲੇਂਟ ਕਰ ਦਿੱਤੀ ਤੁਸੀਂ?
ਹਾਂਜੀ, ਪੁਲਿਸ ਕੰਪਲੇਂਟ ਕਰਤੀ ਜੀ।
ਜੀ ਆਓ ਸੰਜੀਵ ਜੀ ਆਓ। ਟੋਟਲ ਕਿੰਨੇ ਕੁ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ ਉਹੀ ਲੱਖ 1.5 ਲੱਖ ਦੇ ਕਰੀਬ ਹੋ ਗਿਆ ਜੀ, 1,30,000-35,000 ਦੇ ਕਰੀਬ। ਜਿੱਦਾਂ ਲਹਿੰਗੇ ਸੀ 40-40 ਹਜ਼ਾਰ ਵਾਲੇ, ਦੋ ਕੁ ਉਹ ਲੈ ਗਏ ਆ ਅਤੇ ਸ਼ੇਰਵਾਨੀਆਂ, ਪੈਂਟ ਕੋਟ।
ਹਲੇ ਤਾਂ ਤੁਸੀਂ ਜਿਹੜੇ ਲੱਭ ਲਏ ਆ, ਹਲੇ ਸਮਾਨ ਜਿਹੜਾ ਲੁਕਿਆ ਆ ਪਤਾ ਨਹੀਂ।
ਯਾਨੀ ਹਜੇ ਹਾਂਜੀ ਹਜੇ ਬਾਕੀ ਪਤਾ ਨਹੀਂ। ਅਤੇ ਨੀਚਿਓਂ ਕੈਸ਼, ਮਨਿਆਰੀ ਦੁਕਾਨ ਦੇ ਨੀਚੋਂ ਕੈਸ਼ ਲੈ ਗਏ ਥੋੜ੍ਹਾ ਬਹੁਤਾ।
ਜੀ ਜੀ ਜੀ, ਆਪਾਂ ਥੱਲੇ ਚੱਲ ਕੇ ਦਿਖਾ ਦਿੰਦੇ ਵੀਰੇ, ਆ ਜਾਓ ਤੁਸੀਂ ਮਗਰੇ ਮਗਰ।
ਬਾਕੀ ਹੁਣ ਭਾਈ ਹੌਲੀ ਹੌਲੀ ਪਤਾ ਲੱਗੂ ਕੀ ਕੀ ਗਿਆ, ਕੀ ਨਹੀਂ ਗਿਆ।
ਸਵਾਲਾਂ ਚੋਂ ਸਵਾਲ ਇਹ ਨੇ ਕਿ ਚੋਰ ਕਿਹੜੇ ਪੈਰਾਸ਼ੂਟ ਰਾਹੀਂ ਬਿਲਡਿੰਗ ਦੀ ਸਿਖਰ ਤੇ ਪਹੁੰਚਦੇ ਆ ਜਾਂ ਕਿਹੜੀ ਸਰਕਸ ਦੀ ਟ੍ਰੇਨਿੰਗ ਇਹਨਾਂ ਚੋਰਾਂ ਨੇ ਲਈ ਹੋਈ ਹੈ। ਤਾਂ ਆਹ ਦੁਕਾਨ ਫਸਟ ਫਲੋਰ ਹੈ ਦੁਕਾਨ ਦਾ, ਇੱਥੇ ਸ਼ੇਰਵਾਨੀਆਂ ਤੇ ਲਹਿੰਗੇ ਪਏ ਆ, ਆਹ ਪੈਰਾਂ ਦੇ ਨਿਸ਼ਾਨ ਵੀ ਆ। ਇਹ ਫਿਰ ਇਹ ਤਾਂ ਮਤਲਬ ਜਦੋਂ ਉਹਨਾਂ ਨੇ ਉੱਧਰੋਂ ਲਹਿੰਗੇ ਕੱਢੇ ਇੱਥੇ ਕੱਢੇ, ਇੱਥੋਂ ਬੂਟ ਖੋਲ ਕੇ ਚਲੇ ਗਏ ਹੋਗੇ ਉੱਧਰ।
ਇੱਥੇ ਪਏ ਸੀ ਭਾਜੀ ਲਹਿੰਗੇ, ਜਿਹੜੇ ਮੇਨ ਲਹਿੰਗੇ ਸੀ ਨਾ ਵਧੀਆ ਵਧੀਆ, ਇੱਥੇ ਪਏ ਸੀ ਅਤੇ ਪੈਂਟ ਕੋਟ ਪਿੱਛੇ ਪਏ ਸੀ। ਆਹ ਸ਼ੇਰਵਾਨੀਆਂ ਇੱਥੋਂ ਲਾਈਆਂ ਤੁਹਾਡੇ ਪਿੱਛੇ।
ਫਿਰ ਮੰਨ ਲਓ ਚੋਰ ਕਿਸੇ ਵਿਆਹ 'ਚ ਪੈਂਟ ਕੋਟ ਜਾਂ ਸ਼ੇਰਵਾਨੀ ਪਾ ਕੇ ਕਿਤੇ ਚਲੇ ਗਏ ਤਾਂ ਪਛਾਣ ਸਕਦੇ ਆ?
ਉਹ ਤਾਂ ਭਾਜੀ ਪਛਾਣਾਂਗੇ ਵੀ, ਆਪਣੀ ਚੀਜ਼ ਦਾ ਪਤਾ ਹੀ ਹੁੰਦਾ ਬੰਦੇ ਨੂੰ। ਆਹ ਮੈਂ ਜਿੱਦਾਂ ਨਾ ਆਹ ਮੈਂ ਲੋਕ ਭਾਜੀ ਬਾਹਰੋਂ ਲਾ ਗਿਆ ਰਾਤੀ, ਅਤੇ ਜਦੋਂ ਸਵੇਰੇ ਆ ਕੇ ਦੇਖਿਆ ਇਹ ਲੋਕ ਅੰਦਰੋਂ ਲੱਗਿਆ ਹੋਇਆ ਸੀਗਾ।
ਅੱਛਾ
ਯਾਨੀ ਬੰਦੇ ਨੇ, ਹਾਂਜੀ, ਬਾਹਰੋਂ ਖੁੱਲ੍ਹਾ ਸੀ ਅਤੇ ਜਿੱਦਾਂ ਆਹ ਲੋਕ ਅੰਦਰੋਂ ਦੀ ਇੱਥੋਂ ਆਹ ਲੋਕ ਅੰਦਰੋਂ ਦੀ ਬੰਦੇ ਨੇ ਲਾ ਕੇ ਇੱਦਾਂ ਰੱਖਿਆ ਸੀਗਾ।
ਅੱਛਾ, ਅੰਦਰੋਂ ਵੀ ਬਾਹਰੋਂ ਖੁੱਲ੍ਹਾ ਸੀ ਜੀ, ਅੰਦਰੋਂ ਲਾਤਾ ਪਰ ਬਾਹਰੋਂ ਖੁੱਲ੍ਹਾ ਸੀ, ਫਿਰ ਬਾਹਰੋਂ ਕਿਵੇਂ ਖੋਲ੍ਹਿਆ ਹੋਵੇਗਾ?
ਹਾਂਜੀ। ਆ ਭਾਜੀ ਇਹ ਪੌੜੀਆਂ ਤੋਂ, ਅੱਛਾ ਪੌੜੀਆਂ 'ਚ ਹੋ ਸਕਦਾ ਅਗਲੇ ਨੇ ਖੋਲ੍ਹਿਆ ਹੋਵੇ।
ਪੌੜੀਆਂ 'ਚ ਕਿਸ ਤਰੀਕੇ?
ਪੌੜੀਆਂ ਵਿੱਚ ਗੈਪ ਹੈਗਾ ਨਾ, ਦੇਖੋ ਇੱਥੇ ਪਿੱਛੇ, ਉਹ ਦੇਖੋ।
ਅੱਛਾ, ਪੌੜੀਆਂ ਵਿੱਚ ਗੈਪ ਹੈਗਾ। ਉਹਦੇ ਵਿੱਚ ਗੈਪ ਹੈ, ਇਹ ਤਾਂ ਮਤਲਬ ਕੋਈ ਪਤਲਾ ਵਿਅਕਤੀ ਜ਼ਿਆਦਾ ਹੋਊਗਾ, ਪਰ ਖਤਰਾ ਵੀ ਹੈ, ਆਉਣਾ ਕਿਵੇਂ ਆ?
ਹਾਂਜੀ। ਹਾਂਜੀ, ਨਹੀਂ ਉੱਧਰੋਂ ਉਹਨੇ ਡੰਡੇ ਨਾਲ ਖੋਲ੍ਹਿਆ ਹੋਊਗਾ ਕਿਸੇ ਤਰੀਕੇ ਆ ਕੁੰਡੀ, ਅਤੇ ਇੱਧਰੋਂ ਆਇਆ ਤਾਂ ਇੱਧਰੋਂ ਹੀ ਹੋਊਗਾ।
ਬੜੀ ਹੈਰਾਨ ਕਰਨ ਵਾਲੀ ਗੱਲ ਹੈ ਕਿ ਚੋਰ ਕਿਸ ਤਰੀਕੇ ਦਾਖਲ ਹੋਏ ਆ।
ਹਾਂਜੀ।
ਬਈ ਮਿਸਟਰ ਇੰਡੀਆ ਤਾਂ ਨਹੀਂ ਆ ਗਿਆ ਫਿਰ ਕੋਈ?
ਇਹ ਵੀ ਸਵੇਰੇ 7:15 ਵਜੇ।
ਨਹੀਂ, ਹੈਰਾਨੀ ਵਾਲੀ ਗੱਲ ਇਹ ਨਾ, ਮਤਲਬ ਬੜੇ ਮਤਲਬ ਗੱਲ ਹੈਰਾਨ ਕਰਨ ਵਾਲੀ ਵਿੱਚ ਜਰਾ ਆਈਓ।
ਪਤਾ ਨਹੀਂ ਜੀ ਭਾਜੀ।
ਆ ਦੇਖੋ ਕਿਵੇਂ ਆ ਵਿਰਲ ਚੋਂ ਕਿਵੇਂ ਕੋਈ ਬੱਚਾ ਹੀ ਆ ਸਕਦਾ, ਮੇਰੇ ਖਿਆਲ ਕੋਈ ਬੰਦਾ ਤਾਂ ਆ ਨਹੀਂ ਸਕਦਾ,
ਨਹੀਂ, ਇੱਥੋਂ ਭਾਜੀ ਬੱਚਾ ਨਹੀਂ, ਇੱਥੋਂ ਮੈਂ ਕਿਹਾ ਜਿੱਦਾਂ ਨਾ ਅਗਲੇ ਨੇ ਡੰਡਾ ਪਾ ਕੇ ਕੁੰਡੀ ਖੋਲ੍ਹੀ ਹੋਣੀ ਆ ਆਪਣੀ, ਇੱਧਰੋਂ ਨਹੀਂ ਆਇਆ, ਆਇਆ ਇੱਧਰੋਂ ਹੀ ਆ ਬਾਇਆ।
ਪਰ ਹਾਈਟ ਉਨੀ ਚਾਹੀਦੀ ਹੈ, ਡੰਡਾ ਪੂਰਾ ਉਸ ਹਿਸਾਬ ਨਾਲ ਨਕੀਲਾ ਚਾਹੀਦਾ।
ਉਹ ਜਿੱਦਾਂ ਸਾਹਮਣੇ ਵੀ ਪਾਈਪ ਪਿਆ ਨਾ, ਉਹ ਦੇਖੋ ਪਾਈਪ ਪਿਆ ਸਾਹਮਣੇ, ਤੇ ਹੋ ਸਕਦਾ ਉਹੀ ਯੂਜ਼ ਕੀਤਾ ਹੋਵੇ ਉਹਨੇ।
ਨਹੀਂ, ਪਰ ਨਕੀਲਾ ਚਾਹੀਦਾ ਕਿਉਂਕਿ ਦੇਖੋ ਇਹਨੂੰ ਖੋਲ੍ਹਣਾ ਬੜਾ ਔਖਾ ਨਾ ਵੀਰੇ। ਉਹ ਦਿਖਾਈ ਵੀਰੇ ਇੱਧਰ ਆਹ ਦੇਖੋ।
ਇਹ ਪੂਰੀ ਲੱਗਦਾ ਨਹੀਂ ਹੈ ਪੂਰਾ, ਯਾਨੀ ਕਿ ਅਰਲ ਨਹੀਂ ਪੂਰਾ ਲੱਗਦਾ।
ਅੱਛਾ, ਲੱਗਦਾ ਨਹੀਂ ਆ, ਫਿਰ ਕੋਈ ਭੇਤੀ ਆ ਜਿਹਨੂੰ ਪਤਾ ਆ, ਜਿਹਨੇ ਹੋ ਸਕਦਾ ਪਹਿਲਾਂ ਪ੍ਰੈਕਟਿਸ ਕਰੀ ਲਈ ਹੋਵੇ।
ਹਾਂਜੀ। ਹਾਂਜੀ,
ਤੇ ਇੱਥੋਂ ਤੁਹਾਡੇ ਲੈ ਕੇ ਗਏ ਆ ਜੀ ਲਹਿੰਗੇ, ਸ਼ੇਰਵਾਨੀ,
ਹੋ ਸਕਦਾ ਜੀ, ਕੀ ਕਹਿ ਸਕਦੇ ਹਾਂ। ਇੱਥੋਂ ਲਹਿੰਗੇ ਗਏ ਆ ਅਤੇ ਚਾਰ ਪੰਜ ਸ਼ੇਰਵਾਨੀਆਂ ਅਤੇ ਤਿੰਨ ਕੁ ਪੈਂਟ ਕੋਟ ਗਏ ਜੀ ਇੱਥੋਂ।
ਤਿੰਨ ਕੋਟ, ਤਿੰਨ ਚਾਰ ਪੈਂਟ ਕੋਟ ਵੀ ਗਏ ਆ।
ਹਾਂਜੀ।
ਤਾਂ ਹੁਣ ਜੇ ਕਿਤੇ ਪਾਇਆ ਕੋਈ ਬੰਦਾ ਦੇਖ ਲਿਆ, ਪਛਾਣ ਲਉਂਗੇ?
ਉਹ ਤਾਂ ਭਾਜੀ ਪਛਾਣਾਂਗੇ ਹੀ, ਆਪਣੀ ਚੀਜ਼ ਦਾ ਪਤਾ ਹੁੰਦਾ।
ਚਲੋ ਆ ਜਾਓ ਥੱਲੇ। ਥੱਲੇ ਕਿੱਥੋਂ ਪੈਸੇ ਲੈ ਕੇ ਉਹ ਵੀ ਦਿਖਾ ਦਈਏ। ਤਾਂ ਹੁਣ ਆਪਾਂ ਗਰਾਊਂਡ ਫਲੋਰ ਤੇ ਜਾ ਰਹੇ ਹਾਂ। ਵੀਰ ਉਹਨਾਂ ਦਾ ਨੁਕਸਾਨ ਕਾਫੀ ਹੋਇਆ, ਪਰ ਚੋਰਾਂ ਦੇ ਦੇਖੋ ਕਿਸ ਕਦਰ ਹਿਆਂ ਖੁੱਲੇ ਆ, ਕਿਸ ਤਰੀਕੇ ਬੇਖੌਫ ਆ। ਪੈਸੇ ਤਾਂ ਇੱਥੋਂ ਚੋਰੀ ਕਰਕੇ ਲੈ ਕੇ ਹੀ ਗਏ ਆ, ਨਾਲ ਦੀ ਨਾਲ ਸ਼ੇਰਵਾਨੀਆਂ, ਕੋਟ ਪੈਂਟ। ਹੁਣ ਅੱਛਾ, ਕੋਟ ਪੈਂਟ ਕਿਹੜੇ ਕਿਹੜੇ ਸਾਈਜ਼ ਦਾ ਚੋਰੀ ਹੋਇਆ?
ਭਾਜੀ ਇੱਦਾਂ ਤਾਂ ਯਾਨੀ ਉਹੀ 36, 38, 40 ਇਹੀ ਸਾਈਜ਼ ਹੀ ਹੈ ਜ਼ਿਆਦਾ ਮੇਨ ਚੱਲਦਾ ਜੀ।
ਫਿਰ ਦਰਮਿਆਨੇ ਕੱਦ ਦੇ ਚੋਰ ਆਏ ਆ।
ਹਾਂਜੀ, ਯਾਨੀ ਅਬ ਜਿੱਦਾਂ ਹੁਣ ਤੁਸੀਂ ਬੂਟ ਦਾ ਨਿਸ਼ਾਨ ਵੀ ਦੇਖਿਆ ਉਹੀ, ਮੈਂ ਕਿਹਾ 9-10 ਨੰਬਰ ਦਾ ਤਾਂ ਹੈਗਾ ਹੀ ਹੈ ਜਿਹੜਾ ਵੀ ਆਇਆ ਬੰਦਾ
ਆਵੇ 36 38 40 ਜੋ ਚੋਰੀ ਆ। ਉਹੀ 5 ਫੁੱਟ 7-8 ਇੰਚ ਦਾ ਹੀ ਸੀ ਚੋਰ
ਹੋਊਗਾ ਜੀ। ਆਹ ਇਹ 'ਚੋਂ ਆਹ ਦੇਖੋ, ਇਹਦਾ ਵਿੱਚੋਂ ਵਿੱਚੋਂ ਸਮਾਨ ਕੱਢ ਲਿਆ ਕੋਸਮੈਟਿਕ ਚੋਂ ਵੀ।
ਮਤਲਬ ਸਿਲੈਕਟ ਕਰਕੇ ਚੋਰੀ ਕੀਤੀ ਆ।
ਸਿਲੈਕਟ ਕਰਕੇ ਕੀਤੀ ਹੈ ਜੀ। ਆਹ ਦੇਖੋ।
ਇੱਦਾਂ ਤਾਂ ਨਹੀਂ ਤੁਸੀਂ ਕਿਸੇ ਨੂੰ ਕੋਈ ਤਾਨਾ ਮਾਰਿਆ, ਕੋਈ ਆਧਾਰ ਲੈਣਾ ਨਹੀਂ ਦਿੱਤਾ ਤਾਂ ਅਗਲਾ ਕਹਿੰਦਾ ਮੈਂ ਸਮਾਨ ਹੀ ਲੈ ਜਾਣਾ।
ਨਹੀਂ ਨਹੀਂ, ਆਪਣਾ ਇੱਦਾਂ ਦਾ ਕੁਛ ਨਹੀਂ ਜੀ। ਅਤੇ ਆਹ ਇੱਥੋਂ ਜਿੱਧਰ ਬੈਠੇ ਡੈਡੀ ਬੈਠੇ ਆ, ਆਹ ਦੇਖੋ, ਆਹ ਡੱਬਾ ਇੱਥੇ ਪਿਆ ਜੀ ਪਿੱਛੇ।
ਜੀ ਜੀ, ਆ ਦੇਖੋ।
ਹੁਣ ਕਿਸੇ ਨੂੰ ਕੀ ਪਤਾ ਇਹ ਡੱਬੇ 'ਚ ਪੈਸੇ ਪਏ ਆ।
ਇਹ ਡੱਬਾ ਇੱਥੇ ਪਿਆ ਸੀ, ਇਹ ਡੱਬਾ ਇੱਥੇ ਰੱਖਿਆ
ਓਹੋ, ਫਿਰ ਤਸੱਲੀ ਨਾਲ ਕੰਮ ਹੋਇਆ।
ਇੱਥੇ ਅਤੇ ਇੱਕ ਉਹ ਪਿੱਛੇ, ਉਹ ਨੀਚੇ ਪਿਆ, ਉਹਦੇ ਵਿੱਚ ਇਹਦਾ ਹਾਰ ਵਾਲੇ ਨੋਟ ਰੱਖੇ ਨਵੇਂ ਅਸੀਂ।
ਉੱਤੇ, ਇੱਥੇ ਰੱਖ ਗਿਆ ਇੱਕ ਇੱਕ ਇੱਥੇ ਪਿਆ ਤੇ ਡੱਬਾ,
ਓਕੇ,
ਆਹ ਦਿਖਾਇਓ ਡੱਬਾ, ਚੁੱਕਿਓ ਵੀ ਡੈਡੀ।
ਆਹ ਡੱਬਾ ਪਿਆ ਇੱਕ ਥੱਲੇ, ਇਹ ਥੱਲੇ ਡੱਬਾ ਪਿਆ ਸੀਗਾ।
ਗੱਲੇ 'ਚ ਕਿੰਨੇ ਪੈਸੇ ਸੀਗੇ?
ਗੱਲੇ 'ਚ ਨਹੀਂ ਗਿਆ ਕੋਈ, ਗੱਲੇ 100 ਰੁਪਏ ਉੱਤੇ ਪਿਆ, ਗੱਲੇ 'ਚ ਨਹੀਂ ਗਿਆ ਸੀਗਾ, ਡੱਬਿਆਂ 'ਚ ਗਏ ਆ।
ਗੱਲੇ 'ਚ ਤਾਂ ਭਾਜੀ ਮਾੜੇ ਮੋਟੇ ਸੀਗੇ। ਆਹ ਦੇਖੋ, ਜਿੱਦਾਂ ਇਹਦੇ ਵਿੱਚ, ਇਹਨਾਂ ਵਿੱਚ ਨਵੇਂ ਨੋਟ ਸੀਗੇ, ਇਹਨਾਂ ਵਿੱਚ ਨਵੇਂ ਨੋਟ ਸੀ, ਆਹ ਰਬੜਾਂ ਰਹਿ ਗਈਆਂ।
ਉਹ ਅੱਛਾ, ਓਕੇ। ਮਤਲਬ ਤੁਸੀਂ ਅਲੱਗ-ਅਲੱਗ ਜਗ੍ਹਾ ਤੇ ਪੈਸੇ ਰੱਖੇ ਸੀ।
ਅਸੀਂ ਅਲੱਗ ਅਲੱਗ, ਜਿੱਦਾਂ ਆਹ ਹੁਣ ਆਹ ਇੱਧਰ ਅਲੱਗ ਰੱਖੇ ਸੀ, ਜਿੱਦਾਂ ਲੱਡੂ ਗੋਪਾਲ ਜੀ ਦਾ ਕੰਮ ਆ, ਇਹ ਅਲੱਗ ਰੱਖੇ ਹੁੰਦੇ ਸੀ।
ਅਲੱਗ ਅਲੱਗ ਰੱਖੇ ਸੀ, ਅਲੱਗ ਰੱਖੇ ਸੀ ਅਸੀਂ। ਉਹ ਇੱਧਰ ਪਿਆ, ਇਹ ਅਲੱਗ ਰੱਖੇ ਆ। ਆਹ ਰਹਿ ਗਿਆ ਇੱਕ 100 ਗ੍ਰਾਮ ਪਿਆ, 100 ਲੱਗ ਰਹਿ ਗਿਆ।
ਯਾਨੀ ਕਿ 4-5 ਜਗ੍ਹਾ 'ਤੇ ਪੈਸੇ ਪਏ ਸੀ ਜਿਹੜੇ ਸਾਰੇ ਖਾਲੀ ਕਰਕੇ।
ਮਤਲਬ ਜਿਹੜਾ ਮੈਨੂੰ ਲੱਗਦਾ ਕੋਈ ਭੇਤੀ ਹੋਣਾ, ਭੇਤੀ ਆਇਆ ਔਰ ਉਹਨੂੰ ਪਤਾ ਪੈਸੇ ਕਿੱਥੇ ਪਏ ਆ ਤੇ ਜਿਹੜੀਆਂ ਜਿਹੜੀਆਂ ਚੀਜ਼ਾਂ ਉਹ ਘਰ ਲੈ ਕੇ ਜਾਣਾ ਚਾਹੁੰਦਾ ਸੀ ਕਾਸਮੈਟਿਕ
ਹਾਂਜੀ,
ਇੱਕ ਆਹ ਡੱਬਾ ਸੀ,
ਦੀਆਂ ਜਾਂ ਕੱਪੜੇ, ਉਹ ਚੂਜ਼ ਕਰਕੇ ਲੈ ਕੇ ਗਿਆ,
ਹੋ
ਇੱਕ ਇਹ 'ਚ
ਹਨਾ?
ਸਕਦਾ ਜੀ,
ਪਏ,
ਸਿਲੈਕਟ ਕਰਕੇ, ਚੂਜ਼
ਕੀ ਕਹਿ ਸਕਦੇ ਜੀ।
ਆਹ 'ਚ
ਕਰਕੇ ਲੈ ਕੇ ਗਿਆ।
ਆਹ ਦੇਖੋ, ਇਹ ਡੱਬੇ ਡੱਬੇ ਸਾਰੇ ਖਾਲੀ ਕਰ ਗਿਆ ਜੋ ਵੀ ਸੀਗਾ।
ਪਏ, ਡੱਬਾ ਖਾਲੀ ਕਰ, ਆਹ ਖਾਲੀ ਕਰ
ਅੱਛਾ, ਵੱਖ-ਵੱਖ ਜਗ੍ਹਾ ਤੇ ਜਿੱਥੇ ਡੱਬੇ ਪਏ ਸਾਰੇ
ਇਹ 'ਚ ਪਏ ਸੀ।
ਅਸੀਂ ਅਲੱਗ ਅਲੱਗ ਰੱਖੇ ਸੀ, ਜਿੱਦਾਂ ਹੈ ਨਾ
ਹੀ? ਓ ਹੋ ਹੋ,
ਉਹ ਇਹ ਪੇਟੀ ਨੂੰ ਪਤਾ ਨਹੀਂ ਕਿਸ ਤਰ੍ਹਾਂ ਪਏ ਆ।
ਉੱਪਰਲੀ ਸ਼ੋਪ ਜਿੱਦਾਂ ਸਿਸਟਰ ਦੀ ਹੈ ਸਾਡੇ ਲਹਿੰਗਿਆਂ ਦੀ, ਅਤੇ
ਓਕੇ
ਇਹ ਆਹ
ਉਹ ਘੱਟ ਆਉਂਦੇ ਅਤੇ ਉਹਨਾਂ ਦੇ ਪੈਸੇ ਇਹ 'ਚ ਰੱਖ ਦਿੰਦੇ ਸੀ ਕਿ ਚਲੋ
ਇਹ ਵੀ ਖਾਲੀ,
ਓਕੇ।
ਬਾਅਦ ਵਿੱਚੋਂ ਚਲੋ ਲੈ ਜੂਗੀ ਉਹ।
ਇਹ ਵੀ ਖਾਲੀ ਹੈ, ਇਹ ਵੀ ਖਾਲੀ ਕਰ ਗਿਆ, ਇਹ ਵੀ ਖਾਲੀ ਕਰ ਗਏ।
ਹੁਣ ਪਾਪਾ ਜੀ, ਟੋਟਲ ਨੁਕਸਾਨ ਕਿੰਨਾ ਕੁ ਹੋ ਗਿਆ?
ਟੋਟਲ ਨੁਕਸਾਨ 20-25 ਤੱਕ ਤਾਂ ਪਹੁੰਚ ਗਿਆ
ਕੈਸ਼ ਦਾ।
ਕੈਸ਼ ਦਾ 20-25 ਤੇ ਲਹਿੰਗੇ ਸ਼ੇਰਵਾਨੀਆਂ ਪਾ ਕੇ
ਕੈਸ਼ ਦਾ ਜਿਹੜਾ ਹੈਗਾ, ਕੈਸ਼ ਦਾ ਬਸ। ਬਾਕੀ ਉਹ ਵੱਖਰਾ ਵਾ, ਇਹਨਾਂ ਮੁੰਡੇ ਨੂੰ ਪਤਾ ਉਹ ਚੀਜ਼ ਦਾ,
ਮਤਲਬ ਇੱਕ 1.25 ਲੱਖ ਦੇ ਆਸ-ਪਾਸ।
ਉਹ ਤੁਹਾਨੂੰ ਦੱਸਿਆ ਭਾਜੀ, 1.25 ਲੱਖ, ਇੱਕ ਤੀਹ 35, ਇੰਨਾ ਕੁ ਤਾਂ ਹੋ ਗਿਆ ਭਾਜੀ।
ਉਹ ਇਹਨੂੰ ਪਤਾ।
ਤੇ ਆਲੇ ਦੁਆਲੇ ਕਿਸ ਦਾ ਕੋਈ ਨੁਕਸਾਨ?
ਨਹੀਂ ਨਹੀਂ, ਹੋਰ ਕਿਸੇ ਦਾ ਨਹੀਂ ਜੀ।
ਆਹ ਕੋਈ ਨਹੀਂ ਇੱਥੇ
ਸ਼ਟਰ ਕੋਈ ਗੇਟ ਗੂਟ ਟੁੱਟਿਆ ਹੋਵੇ?
ਨਹੀਂ ਨਹੀਂ, ਸ਼ਟਰ ਕੁਛ ਨਹੀਂ
ਇਹ ਸਭ ਕੁਛ ਠੀਕ ਠਾਕ
ਉੱਤੋਂ ਹੀ
ਜੀ, ਜਿਹੜਾ ਵੀ
ਹੈ,
ਖੋਲ੍ਹੇ ਆ।
ਉੱਪਰੋਂ ਹੀ ਆਇਆ ਅਤੇ ਉੱਪਰੋਂ ਹੀ ਗਿਆ।
ਉੱਪਰ ਹੀ ਆਇਆ, ਉੱਪਰ ਚਲਾ ਗਿਆ।
ਫਿਰ ਹੁਣ ਦੁਆਰ ਦੀ ਸੁਰੱਖਿਆ ਕਿਵੇਂ ਕਰੋਗੇ ਤੁਸੀਂ? ਹੁਣ ਗੇਟ ਲੋਕ ਲੂਕ ਲਾਉਂਗੇ, ਜਿੰਦੇ ਜਿਉਂਦੇ ਲਾਉਂਗੇ ਨਾ?
ਕਰਾਂਗੇ ਜੀ ਉੱਪਰੋਂ ਹੁਣ ਸਾਰਾ ਕਰਨਾ ਹੀ ਪੈਣਾ ਉਹ ਤਾਂ। ਹਾਂਜੀ
ਦੇਖੋ, ਬੜੀ ਹੈਰਾਨੀ ਵਾਲੀ ਗੱਲ ਹੈ, ਸ਼ਟਰ ਚੱਕ ਹੁੰਦੇ ਜਾਂ ਲੋਕ ਟੁੱਟਦੇ ਬੜੀ ਵਾਰ ਦੇਖੇ, ਪਰ ਇਹ ਤਾਂ ਤੀਜੀ ਮੰਜ਼ਿਲ ਤੇ ਪਹੁੰਚ ਜਾਣਾ ਔਰ ਉਸ ਤੋਂ ਬਾਅਦ ਅਰਲ ਨੂੰ ਖੋਲ੍ਹ ਲੈਣਾ, ਇਹ ਚੋਰ ਜਿਹੜੇ ਆ ਬੜੇ ਐਕਸਪਰਟ ਆ, ਤੁਹਾਨੂੰ ਬਚਾਅ ਕਰਨਾ ਪੈਣਾ।
ਹਾਂਜੀ, ਉਹ ਤਾਂ ਕਰਨਾ ਪੈਣਾ ਭਾਜੀ।
ਤੇ ਤੁਹਾਨੂੰ ਪਤਾ ਕਦੋਂ ਲੱਗਾ ਜੀ ਫਿਰ ਇਹ?
ਉਹ ਮੈਂ ਸਵੇਰੇ 7 ਵਜੇ ਕਸਟਮਰ ਦਾ ਫੋਨ ਆਇਆ ਉੱਪਰੋਂ, ਕਹਿੰਦੇ ਸਮਾਨ ਲੈਣਾ, ਅਤੇ ਜਦੋਂ ਆ ਕੇ ਮੈਂ ਦੁਕਾਨ ਖੋਲ੍ਹੀ ਹੈ ਅਤੇ ਉੱਪਰੋਂ ਜਦੋਂ ਖੋਲ੍ਹਣ ਗਿਆ ਤਾਂ ਕੁੰਡੀ ਅੰਦਰੋਂ ਲੱਗੀ ਹੋਈ ਸੀ, ਤੁਹਾਨੂੰ ਦੱਸਿਆ।
ਫਿਰ ਅੰਦਰੋਂ ਖੋਲੀ ਕਿੱਦਾਂ?
ਉਹ ਫਿਰ ਮੈਂ ਪੌੜੀ ਪੂੜੀ ਲਾ ਕੇ ਅੰਦਰੋਂ ਫਿਰ ਉੱਪਰ ਚੜ੍ਹਿਆ, ਉੱਪਰ ਚੜ੍ਹ ਕੇ ਫਿਰ ਅੰਦਰੋਂ ਜਾ ਕੇ ਕੁੰਡੀ ਖੋਲ੍ਹ ਕੇ ਆਇਆ ਕਿ ਕਸਟਮਰ ਨੂੰ ਸਮਾਨ ਦੇਣਾ ਸੀ, ਉਹਨਾਂ ਦੇ ਵਿਆਹ ਸ਼ਾਦੀ ਦਾ ਪ੍ਰੋਗਰਾਮ ਸੀਗਾ।
ਓਹੋ, ਅੱਛਾ। ਫਿਰ ਮਨ 'ਚ ਡਰ ਤਾਂ ਹੋਣਾ ਕੋਈ ਅੰਦਰ ਬੈਠਾ ਨਾ ਹੋਵੇ,
ਨਹੀਂ, ਡਰ ਤਾਂ ਨਹੀਂ, ਉੱਦਾਂ ਬਸ ਡਾਊਟ ਹੋ ਗਿਆ ਸੀ ਕਿ ਕੋਈ ਗੱਲ ਹੋ ਗਈ ਹੈ ਜਿਹੜਾ ਅੰਦਰੋਂ ਕੁੰਡੀ ਲੱਗੀ, ਕਿਉਂਕਿ ਮੈਂ ਬਾਹਰੋਂ ਲਾ ਕੇ ਗਿਆ, ਅੰਦਰੋਂ ਕੁੰਡੀ ਕਿੱਦਾਂ ਲੱਗ ਗਈ ਹੈ।
ਭਾਣਾ ਵਾਪਰ ਗਿਆ ਕੋਈ। ਫਿਰ ਕੀ ਅੰਦਾਜ਼ਾ ਕਿੰਨੇ ਕੁ ਚੋਰ ਹੋਣਗੇ?
ਉਹ ਕੀ ਦੱਸ
ਭਾਜੀ ਇੱਦਾਂ ਕੀ ਕਹਿ ਸਕਦੇ ਹਾਂ।
ਤਿੰਨ ਕੋਟ ਪੈਂਟ ਗਏ, ਘੱਟੋ ਘੱਟ ਤਿੰਨ ਤਾਂ ਹੋਊਗੇ ਜੇ ਵੱਖੋ ਵੱਖਰੇ ਸਾਈਜ਼ ਦੇ ਗਏ,
ਨਹੀਂ, ਹੁਣ ਲੇਡੀ ਥੋੜ੍ਹਾ ਨਾਲ ਆਈਆਂ ਹੋਣਗੀਆਂ ਭਾਜੀ, ਲਹਿੰਗੇ ਵੀ ਤਾਂ ਗਏ ਆ।
ਜਾਂ ਫਿਰ ਮੋਰੇ ਡੀਲਿੰਗ ਕੀਤੀ ਹੋਊਗੀ, ਜਾਂ ਫਿਰ ਆਪਣੀਆਂ ਨੂੰ ਕਹਿ ਕੇ ਆਏ ਹੋਊਗੇ ਕਿ ਤੁਹਾਡੇ ਤੇ ਲੈਵਾਂਗੇ।
ਕੀ ਪਤਾ।
ਕੁਛ ਤਾਂ ਭਾਜੀ ਹੋਇਆ ਆ ਹੁਣ।
ਨਹੀਂ ਦੇਖੋ, ਇਹ ਗੰਭੀਰ ਮਸਲਾ, ਕਿਉਂਕਿ ਜੇ ਅੱਜ ਤੁਹਾਡੇ ਚੋਰੀ ਕੀਤੀ, ਕੱਲ੍ਹ ਨੂੰ ਕਿਸੇ ਹੋਰ ਲਹਿੰਗੇ ਸ਼ੇਰਵਾਨੀ ਵਾਲੇ ਦੇ ਕਰਨਗੇ ਤੇ ਉਹਨੂੰ ਫਿਰ ਮੋਹਰੇ ਵੇਚਣਗੇ, ਇਹੀ ਹੋ ਸਕਦਾ।
ਹਾਂਜੀ ਹਾਂਜੀ, ਨਹੀਂ ਵੇਚੂਗੇ ਕਿਤੇ ਨਾ ਕਿਤੇ ਤਾਂ ਵੇਚੂਗੇ, ਨਵਾਂ ਸ਼ਹਿਰ
ਨਹੀਂ ਨਹੀਂ,
ਕੌਡੀਆਂ ਦੇ ਭਾਅ ਵੇਚਣਾ ਇਹਨਾਂ ਨੇ।
ਵੇਚੂਗੇ। ਉਹਨਾਂ ਨੇ ਤਾਂ ਜਿਹੜਾ 40 ਵਾਲਾ, ਉਹਨਾਂ ਦਾ 4 'ਚ ਵੀ ਦੇ ਦੇਣਾ,
ਕੁਛ ਕਰਨਗੇ ਵੇਚਣੇ
ਹਾਂ, ਕਿਉਂਕਿ ਜੇ ਸਪਲੈਂਡਰ ਮੋਟਰਸਾਈਕਲ 1 ਲੱਖ ਦਾ 1000 ਚ ਵੇਚ ਸਕਦੇ ਆ, ਤਾਂ ਲਹਿੰਗਾ 40,000 ਦਾ 400-500 ਚ ਵੀ ਤਾਂ ਵੇਚ ਹੀ ਸਕਦੇ ਆ।
ਉਹਨਾਂ ਨੂੰ ਥੋੜ੍ਹਾ ਕੋਈ ਫਰਕ, ਉਹਨਾਂ ਦਾ 4 ਵੀ ਖਰਾ। ਹਾਂਜੀ ਹਾਂਜੀ,
ਵੇਚ ਸਕਦੇ, ਵੇਚ ਸਕਦੇ।
ਉਹਨਾਂ ਨੂੰ ਤਾਂ ਭਾਜੀ ਲਾਹੇ ਦੇ ਜੋ ਵੱਟਣੇ ਉਹਨਾਂ ਨੇ, ਸਾਡਾ ਨੁਕਸਾਨ ਹੋ ਗਿਆ ਨਾ।
ਹੂੰ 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 ਹੋਰ ਕੋਈ ਚੀਜ਼ ਚੋਰੀ ਹੋਈ ਹੋਵੇ ਜਿੱਥੋਂ ਅੰਦਾਜ਼ਾ ਹੋਵੇ?
ਨਹੀਂ ਫਿਲਹਾਲ ਭਾਜੀ ਆਪਣੇ ਕੋਲ
ਕਾਸਮੈਟਿਕਸ ਜ਼ਿਆਦਾ ਜੈਂਟਸ ਵਾਲਾ ਕਿ ਲੇਡੀਜ਼ ਵਾਲਾ ਜੱਗ?
ਮਿਕਸ ਹੀ ਹੈ।
ਮਿਕਸ, ਯੂਨੀਸੈਕਸ ਚੈੱਕ ਹੋਇਆ।
ਸਿਰਮ ਹੈਗਾ ਸੀ, ਉਹ ਲੇਡੀਜ਼ ਹੈ, ਲੇਡੀਜ਼ ਹੀ ਹੈ।
ਸਿਰਮ ਸੁਰਮ ਸੀ, ਦਿਓ ਸੀ, ਆਹ ਵਾਲੇ ਸੀਗੇ ਸਮਾਨ,
ਲੋਸ਼ਨ ਹੈਗਾ, ਇਹ ਲੋਸ਼ਨ ਹੈਗਾ ਇੱਕ ਜੁਗਰਨਾਲ ਦਾ ਸੀ, ਇੱਕ ਸਿਰਮ ਹੈਗੇ ਆ ਨੀਲੇ ਰੰਗ,
ਲੋਸ਼ਨ ਮੇਨ ਸਰਦੀਆਂ ਵਾਲੇ।
ਫਿਰ ਸਟਾਈਲਿਸ਼ ਚੋਰ ਆ ਕੋਈ, ਹੈਂ?
ਨੀਲੇ ਰੰਗ ਸਿਰਮ, ਨੀਲੇ ਸਿਰਮ ਨੀਲੇ ਰੰਗ ਦੇ ਨੀਲੇ ਹੈ।
ਹੁਣ ਕੀ ਕਹਿ ਸਕਦੇ ਭਾਜੀ।
ਕੋਈ ਨਵੇਂ ਜ਼ਮਾਨੇ ਦਾ ਚੋਰ ਆ, ਅਪਡੇਟਡ, ਨਹੀਂ ਤਾਂ ਕੋਈ ਪੁਰਾਣਾ ਦਾ ਸਰੋਂ ਦਾ ਤੇਲ ਲੈ ਕੇ ਜਾਂਦਾ, ਇਹ ਡੀਓ ਲੈ ਕੇ ਗਿਆ ਆ।
ਸ਼ੈਂਪੂ ਹੈ, ਕੋਈ ਸ਼ੈਂਪੂ ਹੈ, ਪਤਾ ਨਹੀਂ ਹੁਣ ਕੀ ਸੀ ਭਾਈ। ਉਹ ਨਵੇਂ ਨਵੇਂ ਅੱਜ ਕੱਲ੍ਹ ਹੈਗੇ ਹੁਣ।
ਚੋਰ ਹੰਡਿਆ ਲੱਗਦਾ। ਤਾਂ ਇੱਕ ਵਾਰੀ ਆਪਾਂ ਮੋਹਰੇ ਸਿਚੁਏਸ਼ਨ ਦਿਖਾ ਦਿੰਦੇ ਆ। ਵੀਰ ਹੋਣਾ ਨਾਲ ਧੱਕਾ ਹੋਇਆ ਔਰ ਦੁਕਾਨ ਦੇਖੋ, ਬਾਜ਼ਾਰ ਦੇ ਵਿੱਚ ਦੁਕਾਨ, ਆਲੇ ਦੁਆਲੇ ਬਹੁਤ ਸਾਰੀਆਂ ਦੁਕਾਨਾਂ, ਪਰ ਤੀਜੀ ਮੰਜ਼ਿਲ ਦੇ ਵਿੱਚ ਇੱਕ ਵਾਰੀ ਬਾਹਰੋਂ ਆਪਾਂ ਦਿਖਾਉਣ ਦੀ ਕੋਸ਼ਿਸ਼ ਕਰੀਏ। ਇਧਰਲੇ ਪਾਸਿਓਂ ਤਾਂ ਕੋਈ ਹਾਲਾਤ ਬਣਦੇ ਨਹੀਂ। ਆਜੋ ਜਰਾ, ਇਧਰਲੇ ਪਾਸਿਓਂ ਤਾਂ ਕੋਈ ਹਾਲਾਤ ਬਣਦੇ ਨਹੀਂ ਕਿ ਬੰਦਾ ਉਹ ਸ਼ਕਤੀਮਾਨ ਬਣ ਕੇ ਉੱਤੇ ਪਹੁੰਚ ਜਾਵੇ। ਇੱਥੋਂ ਤਾਂ ਆਤਿਸ਼ਬਾਜ਼ੀ ਵੀ ਮੇਰਾ ਖਿਆਲ ਚੜਾਓ ਤਾਂ ਔਖੀ ਚੜ੍ਹਨੀ ਆ। ਪੌੜੀ ਲਾਈ ਹੋਊਗੀ ਤਾਂ ਆਲੇ ਦੁਆਲੇ ਗਵਾਂਢੀਆਂ ਦੇ ਘਰ ਨੇ। ਇਧਰਲੇ ਪਾਸੇ ਤੋਂ ਕਿਵੇਂ ਬੰਦਾ ਜਾਊਗਾ? ਆਪਾਂ ਇੱਕ ਵਾਰੀ ਸਿਚੁਏਸ਼ਨ ਨੂੰ ਦੇਖ ਲਈਏ। ਹੋ ਸਕਦਾ ਕਿ ਇੱਥੋਂ ਚੜ੍ਹ ਕੇ ਉਹ ਫਿਰ ਉੱਪਰਲੀ ਕੰਧ, ਫਿਰ ਉਹਦੇ ਉੱਪਰ ਹਨਾ, ਪਰ ਫਿਰ ਵੀ ਡਿਫੀਕਲਟ ਹੈ ਭਾਜੀ।
ਇੱਥੋਂ ਜਾਂ ਉਹ ਪਰੇ ਹੈਗਾ, ਉਹ ਪਰਲੇ ਪਾਸੇ ਹੈਗਾ, ਜਾਂ ਪਰਲੇ ਪਾਸਿਓਂ ਆ ਸਕਦੇ, ਜਾਂ ਫਿਰ ਆਹ ਦੇਖੋ ਨਾ, ਇੱਥੋਂ ਆਹ ਗੈਪ ਘੱਟ ਆ, ਇੱਧਰੋਂ ਆ ਸਕਦਾ ਬੰਦਾ। ਇੱਧਰ ਪੌੜੀਆਂ ਪੂੜੀਆਂ ਹੈਗੀਆਂ ਪੁਰਾਣੇ ਜਦੋਂ ਘਰਾਂ ਦੀਆਂ, ਟੱਪ ਕੇ ਇੱਧਰ ਨੂੰ ਆ ਸਕਦਾ।
ਓਕੇ, ਪਰ ਰਿਸਕ ਹੈ, ਜਿਹਨੇ ਵੀ ਲਿਆ ਰਿਸਕ ਲਿਆ।
ਰਿਸਕ ਤਾਂ ਹੈਗਾ ਭਾਜੀ, ਉਹ ਜਦੋਂ ਨਸ਼ਾ ਪੱਤਾ ਕੀਤਾ ਹੁੰਦਾ ਉਹਨਾਂ ਨੂੰ ਪਤਾ ਹੁੰਦਾ ਕੀ ਕਰਦੇ ਪਏ ਕੀ ਨਹੀਂ ਕਰਦੇ ਪਏ।
ਚਲੋ ਅੱਗੇ ਤੋਂ ਤੁਹਾਡੀ ਸੁਰੱਖਿਆ ਰਵੇ, ਉਹਦੇ ਲਈ ਫਿਰ ਕੀ ਹੁਣ ਪ੍ਰਬੰਧ ਕੀਤੇ ਆ?
ਉਹ ਫਿਰ ਭਾਜੀ ਹੁਣ ਉੱਪਰੋਂ ਕਰਾਂਗੇ ਕੁਛ ਨਾ ਕੁਛ, ਇੱਦਾਂ ਲੋਕ ਲੂਕ ਲਾਵਾਂਗੇ ਚੰਗੀ ਤਰ੍ਹਾਂ ਜਾਂ ਕੈਮਰੇ ਲਵਾਵਾਂਗੇ ਹੁਣ।
ਤੇ ਪੁਲਿਸ ਪ੍ਰਸ਼ਾਸਨ ਤੋਂ ਟੀਮ ਤੋਂ ਕੋਈ ਆ ਕੇ ਗਿਆ, ਮੌਕਾ ਦੇਖ ਕੇ ਗਿਆ?
ਹਾਂਜੀ, ਉਹ ਸਵੇਰੇ ਹੋ ਗਏ ਸੀ।
ਮੌਕਾ ਦੇ ਕੇ।
ਹਾਂਜੀ ਹਾਂਜੀ, ਮੌਕਾ ਦੇ ਗਏ, ਫੋਟੋਆਂ ਖਿੱਚ ਕੇ ਲੈ ਗਏ ਸੀ। ਅਤੇ ਇੱਦਾਂ ਉਹ
ਫਿਰ ਹੁਣ ਮੰਗ ਕੀ ਹੈ?
ਮੰਗ ਭਾਜੀ ਕੀ ਆ, ਬਸ ਇਨਸਾਫ ਹੀ ਦਵਾਇਆ ਜਾਵੇ ਸਾਨੂੰ ਹੁਣ ਜਿਹੜਾ ਸਾਡਾ ਨੁਕਸਾਨ ਹੋਇਆ।
ਇਹ ਵੀ ਜਿਹੜੇ ਦੇਖ ਰਹੇ ਆ, ਜੇਕਰ ਕੋਈ ਤੁਹਾਨੂੰ ਦੇਖੋ, ਅਸੀਂ ਅੱਗੇ ਮੋਟਰਸਾਈਕਲ ਵੇਲੇ ਤਾਂ ਬੜੀ ਅਪੀਲ ਕਰਤੀ ਹੈ, ਜੇ ਕੋਈ ਚੋਰੀ ਦਾ ਮੋਟਰਸਾਈਕਲ ਵੇਚਣ ਆਵੇ ਤਾਂ ਨਾ ਖਰੀਦੋ।
ਚੋਰੀ ਹੋ ਗਈ ਰਾਤੀ
ਹੁਣ ਨਵੀਂ ਸਾਨੂੰ ਬੇਨਤੀ ਕਰਨੀ ਪੈਣੀ ਆ, ਜੇਕਰ ਕੋਈ ਸ਼ੇਰਵਾਨੀਆਂ ਲਹਿੰਗੇ ਵੇਚਣ ਆਵੇ, ਕੋਟ ਪੈਂਟ ਵੇਚਣ ਆਵੇ ਤਾਂ ਪਲੀਜ਼ ਨਾ ਖਰੀਦਿਓ, ਵੀਰ ਉਹਨਾਂ ਨੂੰ ਇਨਫੋਰਮ ਕਰ ਦਿਓ।
ਰਾਤੀ ਹੋ
ਅੱਛਾ, ਕੋਈ ਕੰਪਨੀ, ਕੋਈ ਟ੍ਰੇਡਮਾਰਕ ਲਹਿੰਗੇ ਸ਼ੇਰਵਾਨੀਆਂ ਦਾ ਜਾਂ ਕੋਟ ਪੈਂਟ ਦਾ?
ਨਹੀਂ, ਟ੍ਰੇਡਮਾਰਕ ਤਾਂ ਨਹੀਂ ਭਾਜੀ, ਦੂਸਰੇ ਸੀਗੇ। ਲਹਿੰਗਿਆਂ ਦੇ ਉੱਤੇ ਕੀ ਹੋਣਾ ਟ੍ਰੇਡਮਾਰਕ।
ਨਹੀਂ, ਕਿਉਂਕਿ ਕਈ ਵੇਲੇ ਕੋਈ ਕੰਪਨੀ ਦਿੰਦਾ ਨਾ ਕੋਟ ਪੈਂਟ, ਕਿਸੇ ਕੰਪਨੀ ਦੇ ਸੀਗੇ ਨੋਰਮਲ।
ਨਹੀਂ ਨਹੀਂ, ਨੋਰਮਲ ਸੀਗੇ, ਹੈਗੇ ਤਾਂ ਨੋਰਮਲ ਹੀ ਸੀਗੇ।
ਚਲੋ, ਬਹੁਤ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਜੀ।
ਹਾਂਜੀ।
ਅਸੀਂ ਜਾਡਲੇ ਵਿਖੇ ਮੌਜੂਦ ਹਾਂ ਔਰ ਚੋਰਾਂ ਦੇ ਹਯਾ ਇਸ ਕਦਰ ਵੱਧ ਚੁੱਕੇ ਨੇ, ਬੇਖੌਫ ਨੇ ਚੋਰ। ਆਓ ਤੀਜੀ ਮੰਜ਼ਿਲ ਦਿਖਾਓ ਜੇ, ਤੀਜੀ ਮੰਜ਼ਿਲ, ਦੂਜੀ ਮੰਜ਼ਿਲ ਤੱਕ ਚੋਰ ਜਿਹੜੇ ਪਹੁੰਚ ਜਾਂਦੇ ਆ, ਗਰਾਊਂਡ ਫਲੋਰ, ਫਸਟ ਫਲੋਰ, ਫਿਰ ਸੈਕੰਡ ਫਲੋਰ।
ਦੂਜੀ ਮੰਜ਼ਲ ਤੱਕ ਚੋਰ ਪਹੁੰਚ ਜਾਂਦੇ ਆ ਔਰ ਫਿਰ ਦਰਵਾਜ਼ਿਆਂ ਦੀ ਕੁੰਡੀਆਂ ਖੋਲ੍ਹਦੇ, ਅਰਲ ਖੋਲ੍ਹਦੇ ਖੋਲ੍ਹਦੇ, ਜਿਹੜੀ ਕਿ ਅੰਦਰੋਂ ਲੱਗੀ, ਬਾਹਰਲੇ ਪਾਸੇ ਮਤਲਬ ਲੱਗੀ ਆ, ਉਹ ਖੋਲ੍ਹ ਕੇ ਥੱਲੇ ਤੱਕ ਆ ਜਾਂਦੇ, ਗਰਾਊਂਡ ਫਲੋਰ ਤੱਕ ਆ ਜਾਂਦੇ ਆ। ਤੇ ਵੀਰ ਹੋਣਾਂ ਦਾ ਕਹਿਣਾ ਕਿ 1.25 ਲੱਖ ਰੁਪਏ ਦਾ ਨੁਕਸਾਨ ਹੋਇਆ, 25,000 ਕੈਸ਼ ਤੇ ਸ਼ੇਰਵਾਨੀਆਂ, ਲਹਿੰਗੇ, ਕੋਟ ਪੈਂਟ ਪਾ ਕੇ ਕਹਿੰਦੇ ਸਾਡਾ 1.25 ਲੱਖ ਦਾ ਨੁਕਸਾਨ ਹੈ। ਪੁਲਿਸ ਮੌਕੇ ਤੇ ਪਹੁੰਚ ਗਈ ਹੈ, ਪਰ ਹੈਰਾਨ ਕਰਨ ਵਾਲੀ ਗੱਲ ਇਹ ਹੈ, ਪੁਲਿਸ ਟਰੇਸ ਕਿਵੇਂ ਕਰੇਗੀ, ਕਿਉਂਕਿ ਸੀਸੀਟੀਵੀ ਕੈਮਰੇ ਵੀ ਨਹੀਂ ਲੱਗੇ ਹੋਏ। ਪਰ ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਜਿਹੜੇ ਉਹ ਖੰਗਾਲੇ ਜਾਣਗੇ। ਉਮੀਦ ਕਰਦੇ ਹਾਂ ਚੋਰ ਜਲਦੀ ਤੋਂ ਜਲਦੀ ਫੜਿਆ ਜਾਵੇ, ਲੇਕਿਨ ਹਾਲਾਤ ਜਿਹੜੇ ਆ ਉਹ ਸੱਚੀ ਬਹੁਤ ਬਦ ਤੋਂ ਬੱਤਰ ਹੁੰਦੇ ਜਾਂਦੇ ਆ। ਕੋਈ ਕਿਸ ਦੇ ਪਿਸਤੌਲ ਰੱਖ ਕੇ ਪੈਸੇ ਖੋਹ ਲੈਂਦਾ, ਕੋਈ ਚਾਕੂ ਦਿਖਾ ਕੇ ਪੈਸੇ ਖੋਹ ਲੈਂਦਾ, ਕੋਈ ਇਸ ਤਰੀਕੇ ਚੋਰੀਆਂ ਕਰ ਲੈਂਦਾ। ਇਹ ਕਿਸ ਤਰੀਕੇ ਦਾ ਬਦਲਾਅ ਆ, ਸਵਾਲ ਤਾਂ ਇਹੀ ਆ। ਬਣੇ ਰਹਿਣਾ pb32 Nawanshahr ਨਾਲ। ਆਪਣੇ ਛੋਟੀ dinesh suri, camera person ਨੂੰ ਇਜਾਜ਼ਤ, ਬਹੁਤ ਜਲਦ ਫਿਰ ਤੋਂ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰੱਖਾ।